ਮੇਰੇ ਵੀਰਾਂ, ਭਰਾਵਾਂ ਤੇ ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਕੋਈ ਗੱਲ ਸੁਣਾਉਣ ਲੱਗੀ ਆਂ। ਜਿਹੜੇ ਰਲ ਕੇ ਕਿਸੇ ਨਾਲ ਧੱਕਾ ਕਰਦੇ ਨੇ, ਧੋਖਾ ਕਰਦੇ ਨੇ, ਤੇ ਰਲ ਕੇ ਬਹੀਏ ਰਹੀਏ ਤੇ ਫਿਰ ਉਤਰੇ ਰਲ ਕੇ ਹੀ ਚੀਜ਼ ਵੰਡ ਕੇ ਖਾਣੀ ਚਾਹੀਦੀ ਹੈ। ਜੱਟ ਤੁਹਾਨੂੰ ਪਤਾ ਕਿਸ ਤਰ੍ਹਾਂ ਦੇ ਨੇ ਸ਼ੁਰੂ ਤੋਂ ਤੁਰ ਕੇ ਹੀ, ਤੇ ਬਾਹਮਣ ਵੀ ਹੁੰਦੇ ਨੇ ਇਸ ਤਰ੍ਹਾਂ ਦੇ, ਤੇ ਸਾਰੀਆਂ ਜਾਤਾਂ ਇਸ ਤਰ੍ਹਾਂ ਹੀ ਹੁੰਦੀਆਂ ਨੇ ਰਲੇ ਮਿਲੇ, ਤੇ ਭਾਈਚਾਰਾ ਤਾਂ ਅਸੀਂ ਪਾ ਲੈਂਦੇ ਹਾਂ, ਪਰ ਅਸੀਂ ਖਾਣ ਪਿੱਛੇ ਡ- ਮਰ ਜਾਂਦੇ ਹਾਂ। ਇੱਕ ਜੱਟ ਸੀ, ਇੱਕ ਨਾਈ ਸੀ ਤੇ ਇੱਕ ਬਾਹਮਣ ਸੀ। ਇੱਕ ਬਾਹਮਣ ਸੀ, ਇੱਕ ਜੱਟ ਤੇ ਇੱਕ ਬਾਹਮਣ, ਇੱਕ ਨਾਈ, ਇੱਕ ਬਾਹਮਣ ਤੇ ਇੱਕ ਨਾਈ, ਇੱਕ ਜੱਟ ਰਲ ਪਿਆ ਭਾਈ। ਉਹਨਾਂ ਤਿੰਨਾਂ ਰਲ ਕੇ ਸਲਾਹ ਬਣਾਈ, ਕੋਈ ਕਾਰ ਵਿਹਾਰ ਕਰੀਏ ਜੀ, ਇੱਥੇ ਬਹਿ ਕੇ ਭੁੱਖੇ ਨਾ ਮਰੀਏ ਜੀ। ਉਹਨਾਂ ਨੇ ਕੀ ਕੀਤਾ, ਜਿਹੜਾ ਨਾਈ ਸੀ ਉਹ ਕਹਿੰਦਾ ਵੀ ਮੈਂ ਲਿਆਉਣਾ ਬਾਲਣ, ਤੇ ਬਾਹਮਣ ਨੂੰ ਆਂਦਾ ਤੂੰ ਲਿਆ ਦੁੱਧ, ਤੇ ਜੱਟ ਨੂੰ ਆਂਦਾ ਤੂੰ ਲਿਆ ਚੌਲ, ਤੇ ਆਪਾਂ ਖੀਰ ਬਣਾਈਏ ਰਲ ਕੇ। ਉਹਨੇ ਕੀਤਾ, ਜੱਟ ਨੇ ਲਿਆਂਦੇ ਚੌਲ ਤੇ ਬਾਹਮਣ ਲਿਆਇਆ ਦੁੱਧ ਤੇ ਨਾਈ ਲਿਆਇਆ ਬਾਲਣ ਇਕੱਠਾ ਕਰਕੇ। ਉਹਨਾਂ ਤਿੰਨਾਂ ਨੇ ਖੀਰ ਬਣਾ ਲਈ। ਖੀਰ ਬਣਾ ਲਈ, ਪਤੀਲਾ ਭਰ ਕੇ ਖੀਰ ਦਾ ਬਣ ਗਿਆ। ਪਤੀਲਾ ਭਰ ਕੇ ਖੀਰ ਦਾ ਬਣ ਗਿਆ, ਬਣਾ ਲਿਆ ਤਿੰਨਾਂ ਨੇ, ਰਾਸ਼ਨ ਇਕੱਠਾ ਕਰ ਲਿਆ। ਇੱਕ ਨੇ ਬਾਲਣ, ਇੱਕ ਨੇ ਦੁੱਧ, ਇੱਕ ਨੇ ਚੌਲ, ਤੇ ਖੀਰ ਬਣਾ ਕੇ ਰੱਖ ਲਈ ਤੇ ਕਹਿਣ ਲੱਗੇ ਵੀ ਇਸ ਤਰ੍ਹਾਂ ਕਰੀਏ ਭਈ ਆਪਾਂ ਰਾਤ ਨੂੰ ਨਹੀਂ ਖਾਣੀ, ਰਾਤ ਨੂੰ ਨਹੀਂ ਖਾਣੀ, ਸਵੇਰੇ ਖਾਵਾਂਗੇ। ਆਪਾਂ ਹੁਣ ਸੌਂ ਜਾਈਏ ਤੇ ਸਵੇਰੇ ਖਾਵਾਂਗੇ। ਉਹ ਵਰਤਾਏਗਾ ਖੀਰ ਜਿਹਨੂੰ ਸੁਖਨਾ ਚੰਗਾ ਆਏਗਾ। ਜਿਹਨੂੰ ਸੁਖਨਾ ਚੰਗਾ ਆਏਗਾ, ਉਹ ਸਵੇਰੇ ਖੀਰ ਵਰਤਾਉਣ ਦਾ ਹੱਕਦਾਰ ਹੋਏਗਾ। ਉਹ ਕੀਤਾ ਵੀ ਸੌਂ ਗਿਆ, ਨਾਈ ਵੀ ਸੌਂ ਗਿਆ ਤੇ ਬਾਹਮਣ ਵੀ ਸੌਂ ਗਿਆ। ਨਾਈ ਵੀ ਸੌਂ ਗਿਆ, ਬਾਹਮਣ ਵੀ ਸੌਂ ਗਿਆ, ਤੇ ਜਿਹੜਾ ਜੱਟ ਸੀ ਨਾ, ਉਹਨੂੰ ਨੀਂਦਰ ਨਾ ਆਵੇ। ਕੋਲ ਖੀਰ ਰਿੱਝੀ ਪਈ ਹੋਵੇ ਤੇ ਜੱਟ ਨੂੰ ਨੀਂਦਰ ਕਿੱਥੋਂ ਆਵੇ? ਪਹਿਲੋਂ ਗੱਲ ਹੁੰਦੀ ਸੀ ਇੱਕ, ਤੁਹਾਨੂੰ ਹੋਰ ਟੱਪਾ ਦੱਸਾਂ ਵਿੱਚ, ਭਈ ਕੋਈ ਬੀਬੀ ਭੈਣ ਸੀ, ਆਂਦੇ ਨੇ ਸਾਹ ਸਿਆਣੀ ਸੀ ਕੋਈ, ਤੇ ਉਹਨੇ ਕੀਤਾ ਕਿਲੋ ਦੁੱਧ ਲੈ ਕੇ ਤੇ ਦੁੱਧ ਨੂੰ ਲੱਸੀ ਲਾਈ। ਉਹ ਘੜੀ ਕੁ ਹੋਏ ਤੇ ਉਂਗਲੀ ਲਾ ਕੇ ਦੁੱਧ ਨੂੰ ਵੇਖ ਲਏ, ਜੰਮਿਆ ਨਹੀਂ, ਉਹ ਉਂਗਲੀ ਚੱਟ ਕੇ ਖਾ ਲਏ। ਘੜੀ ਕੁ ਹੋਏ ਤੇ ਦੁੱਧ ਨੂੰ ਉਂਗਲੀ ਲਾ ਕੇ ਵੇਖ ਲਏ, ਦਹੀਂ ਜੰਮਿਆ ਨਹੀਂ, ਤੇ ਉਹ ਉਂਗਲੀ ਚੱਟ ਲਏ। ਜਿਸ ਨੂੰ ਦਿਨ ਚੜ੍ਹਿਆ ਨਾ, ਤੇ ਉਹ ਕਿਲੋ ਦੁੱਧ ਜਿਹੜਾ ਰੱਖਿਆ ਸੀ ਨਾ ਲੱਸੀ ਲਾਉਣ ਵਾਸਤੇ, ਉਹ ਕਿਲੋ ਦੁੱਧ ਹੀ ਰਾਤ ਰਾਤ ਚੱਟ ਗਈ। ਤੇ ਸਵੇਰੇ ਉੱਠ ਕੇ ਆਂਦੀ ਐ, ਧੰਨ ਭਰਮਾਣੀਆਂ ਨੇ ਜਿਹੜੀਆਂ ਸਰ੍ਹਾਣੇ ਦੁੱਧ ਨੂੰ ਲੱਸੀ ਲਾ ਕੇ ਰੱਖ ਕੇ ਸੌਂ ਜਾਂਦੀਆਂ ਨੇ, ਮੈਂ ਤੇ ਰਾਤੋਂ ਰਾਤ ਹੀ ਕਿਲੋ ਦੁੱਧ ਮੁਕਾ ਛੱਡਿਆ ਵੇਖ ਵੇਖ ਕੇ ਹੀ। ਇਹ ਉਹ ਗੱਲ ਏ ਵੀ ਜੱਟ ਨੂੰ ਨੀਂਦਰ ਨਾ ਆਵੇ ਖੀਰ ਰਿੱਝੀ ਵੇਖ ਕੇ। ਉਹਨੇ ਕੀਤਾ, ਨਾਈ ਵੀ ਸੌਂ ਗਿਆ ਤੇ ਬਾਹਮਣ ਵੀ ਸੌਂ ਗਿਆ।
ਤੇ ਜੱਟ ਨੇ ਨਾ ਰਾਤ ਕੀਤਾ ਜਾਗਦਾ ਰਿਹਾ ਤੇ ਜਦੋਂ ਉਹ ਸੌਂ ਗਏ ਨਾ, ਤੇ ਉਹਨੇ ਖੀਰ ਸਾਰੀ ਖਾ ਲਈ, ਸਾਰੀ ਖੀਰ ਖਾ ਲਈ। ਤੇ ਮਨੇਰਾ ਹੋਇਆ, ਦਿਨ ਚੜ੍ਹਿਆ ਤੇ ਉਹ ਜਿਹੜਾ ਬਾਹਮਣ ਸੀ ਨਾ, ਉਹ ਵੀ ਨਹਾ ਆਇਆ ਤੇ ਨਾਈ ਵੀ ਨਹਾ ਆਇਆ। ਤੇ ਜੱਟ ਨੇ ਢਿੱਲੀ ਜਿਹੀ ਪੱਗ ਗਲ 'ਚ ਪਾ ਕੇ ਤੇ ਵਾਲ ਖਿਲਾਰ ਕੇ ਤੇ ਸਿਰ ਤੇ ਵੀ ਦੋ ਕੁ ਲੜ ਰਹਿਣ ਦਿੱਤੇ ਪੱਗ ਦੇ, ਤੇ ਬੀੜੇ ਬਾੜੇ ਖੋਲ੍ਹ ਛੱਡੇ ਤੇ ਲੰਮੇ ਪੈ ਗਿਆ ਪਰਾਂ ਹੋ ਕੇ ਘੱਟੇ ਮਿੱਟੀ ਦੇ ਵਿੱਚ। ਉਹ ਉਹਨੂੰ ਠਾਲਣ ਭਈ ਉੱਠ, ਦੱਸ ਸੁਫਨਾ ਕੀ ਆਇਆ ਤੇ ਖੀਰ ਵੰਡ ਤੂੰ, ਜਾਂ ਸਾਨੂੰ ਤੇ ਕੋਈ ਸੁਫਨਾ ਨਹੀਂ ਆਇਆ, ਤੈਨੂੰ ਸੁਫਨਾ ਆਇਆ ਤੇ ਦੱਸ ਕਿਹੜਾ ਸੁਫਨਾ ਆਇਆ, ਖੀਰ ਵੰਡ ਉੱਠ ਕੇ। ਤੇ ਜੱਟ ਤੇ ਖੀਰ ਰਾਤ ਦੀ ਖਾ ਖੜੀ ਸੀ ਤੇ ਸੁਫਨਾ ਉਹਨੂੰ ਕਿੱਥੋਂ ਆਉਣਾ ਸੀ? ਜੱਟ ਆਂਹਦਾ ਉੱਠਿਆ, ਉਹਨੂੰ ਠਾਲਿਆ ਉਹਨਾਂ ਧੱਕੇ ਨਾਲ, ਆਂਹਦੇ ਅਸੀਂ ਤੇ ਨਹਾ ਵੀ ਆਏ ਆਂ ਤੇ ਤੂੰ ਨਹਾ ਕੇ ਤੇ ਸਾਨੂੰ ਖੀਰ ਤੇ ਦੱਸ, ਅਸੀਂ ਖਾਣੀ ਹੈ ਭਰਾ, ਭੁੱਖ ਲੱਗੀ ਹੈ। ਉਹ ਆਂਹਦਾ, ਜੱਟ ਉੱਠਿਆ, ਉੱਠ ਕੇ ਕੀ ਕਹਿਣ ਲੱਗਾ? ਆਂਹਦਾ, ਸੁੱਤੇ ਪਏ ਨੂੰ ਬਲਾ ਇੱਕ ਪੈ ਗਈ, ਉਹ ਚੁੱਕ ਕੇ ਪਤੀਲੇ ਕੋਲ ਲੈ ਗਈ। ਉਹ ਭਰ ਕੜਛਾ ਮੇਰੇ ਮੂੰਹ ਵਿੱਚ ਪਾਵੇ, ਉੱਤੋਂ ਅਰਲੀ ਨਾਲ ਲੰਘਾਵੇ, ਕਹਿਣ ਲੱਗੀ ਖਾਵੇਂਗਾ ਤੇ ਛੱਡਾਂਗੀ, ਨਹੀਂ ਤੇ ਜਾਨ ਤੇਰੀ ਮੈਂ ਕੱਢਾਂਗੀ। ਉਹਨਾਂ ਨੂੰ ਫਿਕਰ ਪੈ ਗਿਆ, ਖੀਰ ਤੇ ਨਹੀਂ ਕਿਤੇ ਖਾ ਗਿਆ। ਉਹਨਾਂ ਪਤੀਲੇ ਵੱਲ ਵੇਖਿਆ ਦੌੜ ਕੇ, ਸਾਰਾ ਹੀ ਚੱਟ ਛੱਡਿਆ ਜੱਟ ਨੇ ਪਤੀਲਾ। ਜਿਹੜੇ ਜੱਟ ਨੇ, ਇਹ ਬਾਹਮਣ, ਜਿਹੜੀਆਂ ਹੋਰ ਜਾਤਾਂ ਨੇ, ਇਹਨਾਂ 'ਚ ਸਬਰ ਸਿਦਕ ਹੈਗਾ, ਜੱਟਾਂ 'ਚ ਹੈ ਨਹੀਂ ਸਾਡੇ 'ਚ। ਸਾਨੂੰ ਖੀਰ ਵੇਖ ਕੇ ਜਾਂ ਕੋਈ ਹੋਰ ਵੀ ਚੀਜ਼ ਵੇਖ ਕੇ ਸਾਡੇ 'ਚ ਹੌਸਲਾ ਤਾਂ ਹੈ ਹੀ ਨਹੀਂ ਗਾ। ਇੰਨੀ ਗੱਲ ਏ ਮੇਰੀ ਭੈਣੋ ਭਰਾਵੋ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਗੱਲ, ਮੇਰੇ ਵੀਰੋ ਭਰਾਵੋ ਜਾਂ ਮੇਰੀਆਂ ਭੈਣਾਂ, ਜਾਂ ਕੋਈ ਕੋਈ ਵੀ ਜਾਤ ਦਾ ਹੋਵੇ, ਜੱਟ ਹੋਵੇ ਜਾਂ ਕੋਈ ਵੀ ਹੋਵੇ, ਆਪਣੇ ਦਿਲ ਤੇ ਨਹੀਂ ਕਿਸੇ ਨੇ ਲਾਉਣੀ। ਮੈਂ ਸ਼ੁਰੂ ਤੋਂ ਇਹ ਨਿੱਕਿਆਂ ਹੁੰਦਿਆਂ ਕਹਾਣੀ ਸੁਣੀ ਹੋਈ ਹੈ, ਨਿੱਕਿਆਂ ਹੁੰਦਿਆਂ ਤੋਂ ਕਹਾਣੀ ਸੁਣੀ ਹੋਈ ਹੈ, ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਸੁਣਾਈ ਹੈ। ਕੋਈ ਗੱਲ ਨਾ ਕਹੇ ਜੱਟ, ਮੈਂ ਵੀ ਜੱਟੀ ਹਾਂ, ਸਾਡੇ ਵੀ ਜੱਟ ਵਾ, ਮੇਰਾ ਬੰਦਾ ਵੀ ਜੱਟ ਆ, ਮੇਰੇ ਭਰਾ ਵੀ ਜੱਟ ਨੇ, ਤੇ ਕੋਈ ਗੁੱਸਾ ਨਾ ਕਰੇ, ਠੀਕ ਹੈ? ਤੇ ਇਹ ਕੋਈ ਗੱਲ ਆਮ ਨਹੀਂ ਹੈਗੀ, ਸਾਰਿਆਂ ਵਾਸਤੇ ਹੈਗੀ ਹੈ, ਕਹਾਣੀ ਸੁਣੀ ਹੋਈ ਹੈ। ਹੋਰ ਮੇਰੇ ਨਾਲ ਜੁੜੇ ਰਹੋ ਤੇ ਮੈਂ ਤੁਹਾਨੂੰ ਕਹਾਣੀ ਜਿਹੜੀ ਆਖੋਗੇ ਉਹੀ ਸੁਣਾਵਾਂਗੀ, ਜਾਂ ਕੋਈ ਗੁਰੂਆਂ ਬਾਰੇ ਤੁਸੀਂ ਦੱਸੋ, ਜਾਂ ਕੋਈ ਜਿਹੜੀ ਮਰਜ਼ੀ ਤੁਸੀਂ ਕਹਾਣੀ ਦੱਸੋ, ਮੈਂ ਤੁਹਾਨੂੰ ਸੁਣਾਵਾਂਗੀ। ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।